ਵਡਿਆਈ ਕਰੀਏ, ਸਤਿਗੁਰਾਂ ਤੋਂ ਕੁਰਬਾਨ ਜਾਈਏ, ਵਾਰਨੇ ਜਾਈਏ ਔਰ ਆਪਣੇ ਮਨ ਨੂੰ ਸਤਿਗੁਰੂ ਜੀ ਦੇ ਪ੍ਰੇਮ ਦੇ ਵਿੱਚ, ਮਹਾਰਾਜ ਜੀ ਦੀ ਸਿੱਖੀ ਦੇ ਵਿੱਚ ਜੋੜਨ ਦੇ ਯਤਨ ਵਿੱਚ ਲੱਗੀਏ। ਸਾਰੇ ਮਾਈ ਭਾਈ ਬੜੇ ਪ੍ਰੇਮ ਦੇ ਨਾਲ ਗੁਰੂ ਕਲਗੀਧਰ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਓ ਜੀ, ਸਰਬੱਤ ਮਾਈ ਭਾਈ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੋਂ 2000 ਸਾਲ ਪਹਿਲਾਂ ਇੱਥੋਂ ਸਾਡੀ ਧਰਤੀ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਕਿਸੇ ਮਹਾਤਮਾ ਨੇ ਸੱਚ ਦਾ ਹੋਕਾ ਦਿੱਤਾ ਸੀ ਕਿਸੇ ਵੇਲੇ। ਉਸ ਜ਼ਮਾਨੇ ਦੇ ਵਿੱਚ ਉਹਨਾਂ ਲੋਕਾਂ ਨੇ, ਜਿਨ੍ਹਾਂ ਨੇ ਉਹ ਗੱਲ ਬਰਦਾਸ਼ਤ ਨਾ ਕੀਤੀ, ਉਹਨਾਂ ਨੇ ਉਸ ਮਹਾਤਮਾ ਨੂੰ ਪਕੜ ਕੇ ਸੂਲੀ ਤੇ ਚੜ੍ਹਾ ਦਿੱਤਾ ਸੀ। ਅਸੀਂ ਸਭ ਦਾ ਆਦਰ ਕਰਦੇ ਹਾਂ ਨਾ, ਸਾਨੂੰ ਸਿਖਾਇਆ ਸਾਡੇ ਪਿਤਾ ਨੇ ਇਹ ਸਭ ਦਾ ਆਦਰ ਕਰਨਾ। ਅਸੀਂ ਕਹਿੰਦੇ ਹਾਂ ਸੰਤ ਹੈ, ਮਹਾਤਮਾ ਹੈ, ਰੱਬ ਦਾ ਪਿਆਰਾ ਹੈ। ਅਸੀਂ ਕਹਿੰਦੇ ਹਾਂ ਸ਼ਹੀਦ ਹੈ, ਅਸੀਂ ਕਹਿੰਦੇ ਹਾਂ ਸੱਚ ਦੇ ਮਾਰਗ ਤੇ ਚੱਲਣ ਵਾਲਾ। ਪਰ ਉਸ ਸੰਤ ਨੂੰ, ਉਸ ਮਹਾਤਮਾ ਨੂੰ ਮੰਨਣ ਵਾਲੇ ਲੋਕ ਜਿਹੜੇ ਨੇ, ਉਹ ਅੱਜ ਦੇ ਦੌਰ ਵਿੱਚ ਸਾਡੀ ਇਸ ਧਰਤੀ ਤੇ ਆ ਕੇ ਸਾਨੂੰ ਕਹਿੰਦੇ ਨੇ ਕਿ ਤੁਹਾਡੇ ਪਾਪਾਂ ਲਈ ਅੱਜ ਤੋਂ 2000 ਸਾਲ ਪਹਿਲਾਂ ਖੁਦਾ ਦਾ ਇਕਲੌਤਾ ਪੁੱਤਰ ਸੂਲੀ ਤੇ ਚੜ੍ਹ ਗਿਆ। ਇਸ ਲਈ ਤੁਸੀਂ ਵੀ ਉਹਦੇ ਪੈਰ ਫੜ ਲਓ ਤੇ ਬਾਕੀ ਸਾਰੇ ਸੰਤਾਂ ਨੂੰ, ਗੁਰੂਆਂ ਨੂੰ, ਮਹਾਤਮਾਵਾਂ ਨੂੰ, ਸ਼ਹੀਦਾਂ ਨੂੰ ਭੁੱਲ ਜਾਓ ਤੇ ਬਸ ਉਸ ਇੱਕ ਨੂੰ ਜਿਹੜਾ ਹੈ ਚੇਤੇ ਰੱਖੋ, ਫੇਰ ਹੀ ਤੁਹਾਡੀ ਮੁਕਤੀ ਹੈ। ਕਿਹਾ ਜਾ ਰਿਹਾ ਨਾ ਅੱਜ, ਥਾਂ ਥਾਂ ਤੇ ਲਿਖਿਆ ਜਾ ਰਿਹਾ, ਬੋਰਡ ਲੱਗੇ ਹੋਏ। ਕਿੱਡੇ ਅਫਸੋਸ ਦੀ ਗੱਲ, ਕਹਿਣ ਵਾਲਾ ਕਹੀ ਜਾਵੇ, ਗੱਲ ਕੁਝ ਹੋਰ ਸੀ ਕਿ ਅਸੀਂ ਇੰਨੀ ਨਲਾਇਕੀ ਕਰ ਗਏ ਕਿ ਅਸੀਂ ਆਪਣੀ ਕੌਮ ਦੇ ਬੱਚਿਆਂ ਦੇ ਹਿਰਦੇ ਜਿਹੜੇ ਨੇ, ਮਾਂ-ਬਾਪ ਦੀ ਵੀ ਗਲਤੀ ਹੈ, ਸਾਡੇ ਵਰਗੇ ਪ੍ਰਚਾਰਕਾਂ ਦੀ ਵੀ ਗਲਤੀ ਹੈ, ਆਗੂਆਂ ਦੀ ਵੀ ਗਲਤੀ ਹੈ, ਸਾਰਾ ਸਮਾਜ ਹੀ ਫੇਲ ਹੋ ਗਿਆ ਕਿ ਅੱਜ ਸੜਕ ਦੇ ਉੱਤੇ ਛਬੀਲ ਲੱਗੀ ਹੈ, ਉਹਨੂੰ ਅਸੀਂ ਪੁੱਛਦੇ ਹਾਂ ਬੱਚੇ ਨੂੰ ਕਿ ਮੇਰੇ ਵੀਰਾ, ਨੌਜਵਾਨਾ, ਤੂੰ ਅੱਗੇ ਹੋ ਕੇ ਬੱਸਾਂ ਕਾਰਾਂ ਰੋਕ ਰੋਕ ਕੇ ਕਹਿ ਰਿਹਾ ਹੈ, ਛਬੀਲ ਛਕੋ ਜੀ। ਪੁੱਤਰਾ, ਮੇਰਿਆ ਵੀਰਾ, ਇਹ ਕੀ ਹੈ ਛਬੀਲ? ਉਹ ਕਹਿੰਦਾ ਜੀ, ਇੰਨਾ ਤੇ ਪਤਾ ਮੈਨੂੰ ਵੀ ਨਹੀਂ, ਸਾਨੂੰ ਇੰਨਾ ਹੀ ਪਤਾ ਵੀ ਛਬੀਲ ਹੈ, ਸੇਵਾ ਕਰਦਾ। ਕਾਹਦੇ ਸੰਬੰਧ ਚ ਹੈ? ਉਹ ਕਹਿੰਦਾ ਮੈਨੂੰ ਨਹੀਂ ਪਤਾ।
ਫਿਰ ਜੇ ਉਹਨੂੰ ਕਹੀਏ ਵੀ ਵੀਰਾ, ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਫਿਰ ਉਹ ਸਵਾਲ ਕਰਦਾ ਕਿ ਜੇ ਗੁਰੂ ਜੀ ਦਾ ਸ਼ਹੀਦੀ ਦਿਹਾੜਾ ਹੈ ਤੇ ਫਿਰ ਆਪਾਂ ਇਹ ਠੰਡਾ ਮਿੱਠਾ ਜਲ ਸ਼ਰਬਤ ਕਿਉਂ ਲੋਕਾਂ ਨੂੰ ਵੰਡਦੇ ਪਏ ਆਂ? ਸ਼ਹੀਦੀ ਦਿਹਾੜਾ ਹੈ ਨਾ, ਕਿਉਂ ਵੰਡਦੇ ਪਏ ਆਂ? ਮਤਲਬ ਕਿ ਅਸੀਂ ਆਪਣੇ ਸਤਿਗੁਰਾਂ ਬਾਰੇ, ਆਪਣੇ ਰਹਿਬਰਾਂ ਬਾਰੇ, ਜਿਨ੍ਹਾਂ ਨੇ ਸਾਡੇ ਤੇ ਮਹਾਨ ਪਰ ਉਪਕਾਰ ਕੀਤੇ, ਉਹਨਾਂ ਬਾਰੇ ਅਸੀਂ ਦੱਸ ਨਹੀਂ ਸਕੇ। ਗਿਆਨੀ ਮਸਕੀਨ ਜੀ ਅਕਸਰ ਇਹ ਗੱਲ ਕਿਹਾ ਕਰਦੇ, ਸ਼ੇਰ ਪੜ੍ਹਿਆ ਕਰਦੇ, "बड़े गौर से सुन रहा था जमाना, हम ही सो गए दास्तां कहते कहते।" ਜ਼ਮਾਨਾ ਤਾਂ ਸੁਣਨਾ ਚਾਹੁੰਦਾ ਹੈ, ਅਸੀਂ ਸੁਣਾ ਨਹੀਂ ਸਕੇ। ਇਹ ਸਾਡੀ ਨਲਾਇਕੀ ਹੈ, ਅਸੀਂ ਸੁਣਾ ਨਹੀਂ ਸਕੇ। ਸਾਧ ਸੰਗਤ ਜੀ, ਹਜ਼ਾਰਾਂ ਕਿਲੋਮੀਟਰ ਦੂਰ, ਹਜ਼ਾਰਾਂ ਵਰ੍ਹੇ ਪਹਿਲਾਂ ਕੋਈ ਮਹਾਤਮਾ ਚੜ੍ਹਿਆ ਸੂਲੀ, ਉਹਦਾ ਆਦਰ ਹੈ, ਪਰ ਜੇ ਕੋਈ ਕਹੇ ਆਣ ਕੇ ਕਿ ਕੇਵਲ ਉਹੀ ਇੱਕ ਖੁਦਾ ਦਾ ਪੁੱਤਰ ਹੈ, ਇਕਲੌਤਾ, ਕੇਵਲ ਉਹਨੂੰ ਚੇਤੇ ਰੱਖੋ, ਬਾਕੀਆਂ ਨੂੰ ਭੁੱਲ ਜਾਓ, ਤੇ ਸਾਨੂੰ ਆਪਣੇ ਆਪ ਦੇ ਉੱਤੇ ਸ਼ਰਮ ਆਉਣੀ ਚਾਹੀਦੀ ਹੈ। ਉਹਨਾਂ ਦਾ ਇੱਕ ਸ਼ਹੀਦ ਹੋਇਆ, ਉਹਨਾਂ ਨੇ ਪੂਰੀ ਦੁਨੀਆ ਨੂੰ ਜਿਵੇਂ ਭੇਡਾਂ ਬੱਕਰੀਆਂ ਨੂੰ ਹੇਕ ਲਈਦਾ ਹੈ, ਵਾੜੇ ਵਿੱਚ ਵਾੜ ਲਿਆ। ਉਹ ਗੁਰੂ ਕਿਓ ਸਿੱਖੋ, ਇਹ ਪੰਜਾਬ ਦੀ ਧਰਤੀ ਦਾ ਇੱਕ ਚੱਪਾ ਮਿੱਟੀ ਦਾ ਕਿਤੇ ਵਿਖਾ ਦਿਓ ਜਿਹਦੇ ਤੇ ਸ਼ਹੀਦਾਂ ਦਾ ਲਹੂ ਨਹੀਂ ਡੁੱਲ੍ਹਿਆ।
ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ। ਸਾਰੇ ਸੰਗਤ ਕਿਰਪਾ ਕਰੋ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ।
ਹਰ ਕਾ ਨਾਮ ਹਿਰਦੈ ਨਿਤ ਧਿਆਈ। ਹਰ ਕਾ ਨਾਮ ਹਿਰਦੈ ਨਿਤ ਧਿਆਈ। ਹਰ ਕਾ ਨਾਮ ਹਿਰਦੈ ਨਿਤ ਧਿਆਈ। ਸੰਗੀ ਸਾਥੀ ਸਗਲ ਤਰਾਈ। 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 ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਦਾ ਸਮਾਲੇ। ਗੁਰ ਮੇਰੇ ਸੰਗ, ਗੁਰ ਮੇਰੇ ਸੰਗ ਸਦਾ ਹੈ ਨਾਲ। ਸਿਮਰ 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 ਤਿਸ ਸਦਾ ਸਮਾਲੇ, ਤਿਸ ਸਦਾ ਸਦਾ ਸਮਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਮੀਠਾ।
ਲਾਗੈ, ਮੀਠਾ ਲਾਗੈ। ਵਾਹਿਗੁਰੂ। ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੈ। ਮੇਲ ਲੇਹੁ ਵਡਿਆਈ, ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੈ, ਨਾਨਕ ਗਰੀਬ, ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲੇਹੁ ਵਡਿਆਈ, ਮੇਲ
ਵਡਿਆਈ।
ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ। ਕੋਈ ਆਣ ਮਿਲਾਵੈ ਜੀ, ਕੋਈ ਆਣ ਮਿਲਾਵੈ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਕੋਈ ਆਣ ਮਿਲਾਵੈ, ਕੋਈ ਆਣ ਮਿਲਾਵੈ। ਮੇਰਾ ਪ੍ਰੀਤਮ ਪਿਆਰਾ, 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 ਮੇਰਾ ਪ੍ਰੀਤਮ ਪਿਆਰਾ। ਵਾਹਿਗੁਰੂ। ਧੰਨ ਵਾਹਿਗੁਰੂ। ਨਾਨਕ ਕਸ ਮਲ ਜਾਏ, ਨਾਏ ਰਾਮਦਾਸ ਸਰ, ਨਾਏ ਰਾਮਦਾਸ ਸਰ, ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ। ਡਿਠੇ ਸਭੇ ਥਾਵ, ਡਿਠੇ ਸਭੇ ਥਾਵ, ਡਿਠੇ ਸਭੇ ਥਾਵ, ਡਿਠੇ ਸਭੇ ਥਾਵ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ। ਸਾਰੀ ਸੰਗਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੀ ਸੰਗਤ ਕਿਰਪਾ ਕਰੋ ਜੀ, ਉੱਚੀ ਆਵਾਜ਼ ਵਿੱਚ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿਹਚਲ ਚੌਲ ਛੱਤ, ਪੌੜੀ ਪੌੜੀ ਵੱਡਾ ਅਪਾਰ ਤੇਰਾ ਮਰਤਬਾ। ਰੰਗ ਬਰੰਗ ਅਨੇਕ ਨ ਜਾਪਨ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣਨਾ। ਸਭ ਕਿਛ ਤੇਰੇ ਵੱਸ, ਤੇਰਾ ਘਰ ਭਲਾ। ਤੇਰੇ ਘਰ ਨਦਰ ਲਾਈ ਤੁਧ ਘਰ, ਮਾਣ ਮਤੇ ਜੇ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦੀਸੈ ਜਗ ਕਰਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵੰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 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 ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਗੁਰ ਚਰਨਾਂ ਦੇ ਨਾਲ ਜੋੜਿਆ ਹੈ। ਬਹੁਤ ਹੀ ਪ੍ਰੇਮ ਦੇ ਨਾਲ ਸੰਗਤ ਨੇ ਇਹਨਾਂ ਨੂੰ ਸਰਵਣ ਕੀਤਾ ਹੈ। ਸੰਗਤ ਦਾ ਵੀ ਬਹੁਤ ਧੰਨਵਾਦ ਹੈ, ਜਥੇ ਦਾ ਵੀ ਬਹੁਤ ਧੰਨਵਾਦ ਹੈ। ਫਿਰ ਕਦੇ ਮੌਕਾ ਮਿਲਿਆ, ਇਹਨਾਂ ਨੂੰ ਯਾਦ ਕਰਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਕਥਾਵਾਚਕ ਭਾਈ ਗੁਰਪ੍ਰੀਤ ਸਿੰਘ ਜੀ, ਗੁਰਦੁਆਰਾ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ, ਉਹ ਸੰਗਤ ਵਿੱਚ ਪਹੁੰਚ ਚੁੱਕੇ ਨੇ। ਉਹ 1 ਘੰਟੇ ਵਾਸਤੇ ਸੰਗਤ ਦੇ ਦਰਸ਼ਨ ਕਰਨਗੇ। ਆਓ, ਬੜੇ ਪਿਆਰ ਸਤਿਕਾਰ ਦੇ ਨਾਲ ਕੁਝ ਸੂਚਨਾ ਜਿਹੜੀਆਂ ਉਹਨਾਂ ਨੂੰ ਸਰਵਣ ਕਰੀਏ। ਕੱਲ੍ਹ ਸਵੇਰ ਨੂੰ, ਐਤਵਾਰ ਨੂੰ ਇਸੇ ਸਥਾਨ ਤੇ ਸੁਖਮਨੀ ਸਾਹਿਬ ਦੇ ਜਾਪ 9 ਵਜੇ ਤੋਂ 11 ਵਜੇ ਤੱਕ ਹੋਣਗੇ। 5 ਜੁਲਾਈ ਨੂੰ ਇਸੇ ਸਥਾਨ ਤੇ ਗੁਰਦੁਆਰਾ ਚਰਨ ਕੰਵਲ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਵੇਗਾ, ਤੋ ਭੇਟਾ ਰਹਿਤ ਕਗਾਰ ਤੇ ਜਾਣਗੇ। ਸੰਗਤ ਲਾਹਾ ਲੈਣ ਦੀ ਕਿਰਪਾਲਤਾ ਕਰੇ। ਜੋ ਬੱਚਿਆਂ ਦਾ ਗੁਰਮਤਿ ਟ੍ਰੇਨਿੰਗ ਕੈਂਪ ਹਰ ਵਾਰ ਜੂਨ ਦੀਆਂ ਛੁੱਟੀਆਂ ਵਿੱਚ ਲੱਗਦਾ ਹੈ, ਉਹ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਜਿਹੜਾ ਆ, ਸਵੇਰੇ 8 ਵਜੇ ਤੋਂ 10 ਵਜੇ ਤੱਕ ਗੁਰਦੁਆਰਾ ਚਰਨ ਕੰਵਲ ਸਾਹਿਬ ਬੰਗਾ ਵਿਖੇ ਹੋਵੇਗਾ। ਬੱਚਿਆਂ ਨੂੰ ਹਾਜ਼ਰੀ ਭਰਨ ਦੀ ਤਾਕੀਦ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਸਾਲਾਨੀ ਸ਼ਹੀਦੀ ਦਿਹਾੜਾ ਜਿਹੜਾ ਹੈ, ਧੰਨ ਧੰਨ ਸ਼ਹੀਦ ਬਾਬਾ ਧਰਮ ਸਿੰਘ ਜੀ ਮਹਾਰਾਜ ਤੇ ਇਹਨਾਂ ਦੇ ਸਥਾਨ ਤੇ, ਉਹ ਮਿਤੀ 19, 20, 21 ਅਤੇ 22 ਜੂਨ ਨੂੰ ਹੋ ਰਿਹਾ ਆ। ਇਹਦੇ ਵਿੱਚ ਆਪ ਜੀ ਨੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਇਹਦੇ ਵਿੱਚ ਭਾਈ ਗੁਰਬਚਨ ਸਿੰਘ ਜੀ, ਭਾਈ ਜੋਗਾ ਸਿੰਘ ਜੀ ਔਰ ਭਾਈ ਪਰਮਜੀਤ ਸਿੰਘ ਜੀ ਹਾਜ਼ਰੀਆਂ ਭਰਨਗੇ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਮਹਾਨ ਕੀਰਤਨ ਦਰਬਾਰ ਮਿਤੀ 21 ਜੂਨ 2025 ਨੂੰ ਰਾਤ ਨੂੰ 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਹੋਵੇਗਾ। ਸਮੂਹ ਸੰਗਤਾਂ ਨੇ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਇਸੇ ਤਰ੍ਹਾਂ ਕਾਹਮੇ ਤੋਂ ਜੋ ਬੇਨਤੀ ਹੈ, ਉਹ ਹੈ ਕਿ ਉੱਥੇ ਗੁਰਮਤਿ ਸਿਖਲਾਈ ਕੈਂਪ, ਜਨਮ ਸਥਾਨ ਬੁੰਗਾ ਸ਼ਹੀਦ ਗੰਜ, ਪਿੰਡ ਕਾਹਮਾ, ਜਨਰਲ ਬਿਕਰਮ ਸਿੰਘ, ਇਹ ਪਹਿਲੀ ਤਰੀਕ ਤੋਂ ਲੈ ਕੇ 5 ਜੂਨ ਤੱਕ ਜਿਹੜਾ ਸਵੇਰੇ 8 ਵਜੇ ਤੋਂ 12 ਵਜੇ ਤੱਕ ਜਿਹੜਾ ਲਗਾਇਆ ਜਾ ਰਿਹਾ। ਤੋ ਇਹਦੇ ਵਿੱਚ ਨੈਤਿਕ ਸਿੱਖਿਆ, ਗੁਰਬਾਣੀ ਸ਼ਬਦ ਵਿਚਾਰ, ਗੁਰ ਇਤਿਹਾਸ ਅਤੇ ਸਿੱਖ ਰਹਿਤ ਮਰਯਾਦਾ ਬਾਰੇ ਜਿਹੜਾ ਆ ਉਹ ਜਾਣਕਾਰੀ ਦਿੱਤੀ ਜਾਏਗੀ। ਸੰਗਤਾਂ ਲਾਹਾ ਲੈਣ ਦੀ ਕਿਰਪਾਲਤਾ ਕਰਨ। ਤੋ ਇਸੇ ਸਥਾਨ ਤੇ ਜੋ ਮਹੀਨਾਵਾਰ ਗੁਰਮਤਿ ਸਮਾਗਮ ਹੋਣੇ ਨੇ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਇਹਨਾਂ ਦੇ ਪ੍ਰਕਾਸ਼ ਗੁਰਪੁਰਬ ਤੇ ਗੁਰਦੁਆਰਾ ਚਰਨ ਕੰਵਲ ਸਾਹਿਬ ਵਿਖੇ ਜੋ ਹੈ 12 ਜੂਨ ਨੂੰ ਦਿਨ ਵੀਰਵਾਰ ਨੂੰ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਦੇ 10:30 ਵਜੇ ਤੱਕ ਇੱਥੇ ਜੋ ਸਮਾਗਮ ਹੋਏਗਾ, ਉਹਦੇ ਵਿੱਚ ਗਿਆਨੀ ਸਰਬਜੀਤ ਸਿੰਘ ਜੀ ਢੋਟੀਆਂ, ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ ਜਿਹੜੇ ਆ, ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਮਿੱਸੇ ਪ੍ਰਸ਼ਾਦੇ ਲੰਗਰ ਜਿਹੜਾ ਅਟੁੱਟ ਵਰਤਾਇਆ ਜਾਏਗਾ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਅਗਲੀ ਬੇਨਤੀ ਹੈ ਕਿ ਭਾਈ ਕੁਲਵਿੰਦਰ ਸਿੰਘ ਜੀ, ਜੋ ਪ੍ਰਧਾਨ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਐਜੂਕੇਸ਼ਨ ਟਰਸਟ ਦੇ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਇਸ ਦੇ ਨਾਲ ਹੀ ਪੱਤਰਕਾਰ ਵੀਰ ਜੋ ਇਸ ਵੇਲੇ ਹਾਜ਼ਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ।
ਵਡਿਆਈ ਕਰੀਏ, ਸਤਿਗੁਰਾਂ ਤੋਂ ਕੁਰਬਾਨ ਜਾਈਏ, ਵਾਰਨੇ ਜਾਈਏ ਔਰ ਆਪਣੇ ਮਨ ਨੂੰ ਸਤਿਗੁਰੂ ਜੀ ਦੇ ਪ੍ਰੇਮ ਦੇ ਵਿੱਚ, ਮਹਾਰਾਜ ਜੀ ਦੀ ਸਿੱਖੀ ਦੇ ਵਿੱਚ ਜੋੜਨ ਦੇ ਯਤਨ ਵਿੱਚ ਲੱਗੀਏ। ਸਾਰੇ ਮਾਈ ਭਾਈ ਬੜੇ ਪ੍ਰੇਮ ਦੇ ਨਾਲ ਗੁਰੂ ਕਲਗੀਧਰ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਓ ਜੀ ਸਰਬੱਤ ਮਾਈ ਭਾਈ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੋਂ 2000 ਸਾਲ ਪਹਿਲਾਂ ਇੱਥੋਂ ਸਾਡੀ ਧਰਤੀ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਕਿਸੇ ਮਹਾਤਮਾ ਨੇ ਸੱਚ ਦਾ ਹੋਕਾ ਦਿੱਤਾ ਸੀ ਕਿਸੇ ਵੇਲੇ। ਉਸ ਜ਼ਮਾਨੇ ਦੇ ਵਿੱਚ ਉਹਨਾਂ ਲੋਕਾਂ ਨੇ, ਜਿਨ੍ਹਾਂ ਨੇ ਉਹ ਗੱਲ ਬਰਦਾਸ਼ਤ ਨਾ ਕੀਤੀ, ਉਹਨਾਂ ਨੇ ਉਸ ਮਹਾਤਮਾ ਨੂੰ ਪਕੜ ਕੇ ਸੂਲੀ ਤੇ ਚੜ੍ਹਾ ਦਿੱਤਾ ਸੀ। ਅਸੀਂ ਸਭ ਦਾ ਆਦਰ ਕਰਦੇ ਹਾਂ ਨਾ, ਸਾਨੂੰ ਸਿਖਾਇਆ ਸਾਡੇ ਪਿਤਾ ਨੇ ਇਹ ਸਭ ਦਾ ਆਦਰ ਕਰਨਾ। ਅਸੀਂ ਕਹਿੰਦੇ ਹਾਂ ਸੰਤ ਹੈ, ਮਹਾਤਮਾ ਹੈ, ਰੱਬ ਦਾ ਪਿਆਰਾ ਹੈ। ਅਸੀਂ ਕਹਿੰਦੇ ਹਾਂ ਸ਼ਹੀਦ ਹੈ, ਅਸੀਂ ਕਹਿੰਦੇ ਹਾਂ ਸੱਚ ਦੇ ਮਾਰਗ ਤੇ ਚੱਲਣ ਵਾਲਾ। ਪਰ ਉਸ ਸੰਤ ਨੂੰ, ਉਸ ਮਹਾਤਮਾ ਨੂੰ ਮੰਨਣ ਵਾਲੇ ਲੋਕ ਜਿਹੜੇ ਨੇ, ਉਹ ਅੱਜ ਦੇ ਦੌਰ ਵਿੱਚ ਸਾਡੀ ਇਸ ਧਰਤੀ ਤੇ ਆ ਕੇ ਸਾਨੂੰ ਕਹਿੰਦੇ ਨੇ ਕਿ ਤੁਹਾਡੇ ਪਾਪਾਂ ਲਈ ਅੱਜ ਤੋਂ 2000 ਸਾਲ ਪਹਿਲਾਂ ਖੁਦਾ ਦਾ ਇਕਲੌਤਾ ਪੁੱਤਰ ਸੂਲੀ ਤੇ ਚੜ੍ਹ ਗਿਆ, ਇਸ ਲਈ ਤੁਸੀਂ ਵੀ ਉਹਦੇ ਪੈਰ ਫੜ ਲਓ ਤੇ ਬਾਕੀ ਸਾਰੇ ਸੰਤਾਂ ਨੂੰ, ਗੁਰੂਆਂ ਨੂੰ, ਮਹਾਤਮਾਵਾਂ ਨੂੰ, ਸ਼ਹੀਦਾਂ ਨੂੰ ਭੁੱਲ ਜਾਓ ਤੇ ਬਸ ਉਸ ਇੱਕ ਨੂੰ ਜਿਹੜਾ ਹੈ ਚੇਤੇ ਰੱਖੋ, ਫੇਰ ਹੀ ਤੁਹਾਡੀ ਮੁਕਤੀ ਹੈ। ਕਿਹਾ ਜਾ ਰਿਹਾ ਨਾ ਅੱਜ, ਥਾਂ ਥਾਂ ਤੇ ਲਿਖਿਆ ਜਾ ਰਿਹਾ, ਬੋਰਡ ਲੱਗੇ ਹੋਏ। ਕਿੱਡੇ ਅਫਸੋਸ ਦੀ ਗੱਲ, ਕਹਿਣ ਵਾਲਾ ਕਹੀ ਜਾਵੇ, ਗੱਲ ਕੁਝ ਹੋਰ ਸੀ ਕਿ ਅਸੀਂ ਇੰਨੀ ਨਲਾਇਕੀ ਕਰ ਗਏ ਕਿ ਅਸੀਂ ਆਪਣੀ ਕੌਮ ਦੇ ਬੱਚਿਆਂ ਦੇ ਹਿਰਦੇ ਜਿਹੜੇ ਨੇ, ਮਾਂ-ਬਾਪ ਦੀ ਵੀ ਗਲਤੀ ਹੈ, ਸਾਡੇ ਵਰਗੇ ਪ੍ਰਚਾਰਕਾਂ ਦੀ ਵੀ ਗਲਤੀ ਹੈ, ਆਗੂਆਂ ਦੀ ਵੀ ਗਲਤੀ ਹੈ, ਸਾਰਾ ਸਮਾਜ ਹੀ ਫੇਲ ਹੋ ਗਿਆ ਕਿ ਅੱਜ ਸੜਕ ਦੇ ਉੱਤੇ ਛਬੀਲ ਲੱਗੀ ਹੈ, ਉਹਨੂੰ ਅਸੀਂ ਪੁੱਛਦੇ ਹਾਂ ਬੱਚੇ ਨੂੰ ਕਿ ਮੇਰੇ ਵੀਰਾ, ਨੌਜਵਾਨਾ, ਤੂੰ ਅੱਗੇ ਹੋ ਕੇ ਬੱਸਾਂ ਕਾਰਾਂ ਰੋਕ ਰੋਕ ਕੇ ਕਹਿ ਰਿਹਾ ਹੈ, ਛਬੀਲ ਛਕੋ ਜੀ। ਪੁੱਤਰਾ, ਮੇਰਿਆ ਵੀਰਾ, ਇਹ ਕੀ ਹੈ ਛਬੀਲ? ਉਹ ਕਹਿੰਦਾ ਜੀ ਇੰਨਾ ਤੇ ਪਤਾ ਮੈਨੂੰ ਵੀ ਨਹੀਂ, ਸਾਨੂੰ ਇੰਨਾ ਹੀ ਪਤਾ ਵੀ ਛਬੀਲ ਹੈ, ਸੇਵਾ ਕਰਦਾ। ਕਾਹਦੇ ਸੰਬੰਧ ਚ ਹੈ? ਉਹ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਜੇ ਉਹਨੂੰ ਕਹੀਏ ਵੀ ਵੀਰਾ, ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਫਿਰ ਉਹ ਸਵਾਲ ਕਰਦਾ ਕਿ ਜੇ ਗੁਰੂ ਜੀ ਦਾ ਸ਼ਹੀਦੀ ਦਿਹਾੜਾ ਹੈ ਤੇ ਫਿਰ ਆਪਾਂ ਇਹ ਠੰਡਾ ਮਿੱਠਾ ਜਲ ਸ਼ਰਬਤ ਕਿਉਂ ਲੋਕਾਂ ਨੂੰ ਵੰਡਦੇ ਪਏ ਆ? ਸ਼ਹੀਦੀ ਦਿਹਾੜਾ ਹੈ ਨਾ, ਕਿਉਂ ਵੰਡਦੇ ਪਏ ਆ? ਮਤਲਬ ਕਿ ਅਸੀਂ ਆਪਣੇ ਸਤਿਗੁਰਾਂ ਬਾਰੇ, ਆਪਣੇ ਰਹਿਬਰਾਂ ਬਾਰੇ, ਜਿਨ੍ਹਾਂ ਨੇ ਸਾਡੇ ਤੇ ਮਹਾਨ ਪਰ ਉਪਕਾਰ ਕੀਤੇ, ਉਹਨਾਂ ਬਾਰੇ ਅਸੀਂ ਦੱਸ ਨਹੀਂ ਸਕੇ। ਗਿਆਨੀ ਮਸਕੀਨ ਜੀ ਅਕਸਰ ਇਹ ਗੱਲ ਕਿਹਾ ਕਰਦੇ, ਸ਼ੇਰ ਪੜ੍ਹਿਆ ਕਰਦੇ, बड़े गौर से सुन रहा था जमाना, हम ही सो गए दास्तां कहते कहते। ਜ਼ਮਾਨਾ ਤਾਂ ਸੁਣਨਾ ਚਾਹੁੰਦਾ ਹੈ, ਅਸੀਂ ਸੁਣਾ ਨਹੀਂ ਸਕੇ। ਇਹ ਸਾਡੀ ਨਲਾਇਕੀ ਹੈ, ਅਸੀਂ ਸੁਣਾ ਨਹੀਂ ਸਕੇ। ਸਾਧ ਸੰਗਤ ਜੀ, ਹਜ਼ਾਰਾਂ ਕਿਲੋਮੀਟਰ ਦੂਰ, ਹਜ਼ਾਰਾਂ ਵਰ੍ਹੇ ਪਹਿਲਾਂ ਕੋਈ ਮਹਾਤਮਾ ਚੜ੍ਹਿਆ ਸੂਲੀ, ਉਹਦਾ ਆਦਰ ਹੈ, ਪਰ ਜੇ ਕੋਈ ਕਹੇ ਆਣ ਕੇ ਕਿ ਕੇਵਲ ਉਹੀ ਇੱਕ ਖੁਦਾ ਦਾ ਪੁੱਤਰ ਹੈ, ਇਕਲੌਤਾ, ਕੇਵਲ ਉਹਨੂੰ ਚੇਤੇ ਰੱਖੋ, ਬਾਕੀਆਂ ਨੂੰ ਭੁੱਲ ਜਾਓ, ਤੇ ਸਾਨੂੰ ਆਪਣੇ ਆਪ ਦੇ ਉੱਤੇ ਸ਼ਰਮ ਆਉਣੀ ਚਾਹੀਦੀ ਹੈ। ਉਹਨਾਂ ਦਾ ਇੱਕ ਸ਼ਹੀਦ ਹੋਇਆ, ਉਹਨਾਂ ਨੇ ਪੂਰੀ ਦੁਨੀਆ ਨੂੰ ਜਿਵੇਂ ਭੇਡਾਂ ਬੱਕਰੀਆਂ ਨੂੰ ਹਿੱਕ ਲਈਦਾ ਹੈ, ਵਾੜੇ ਵਿੱਚ ਵਾੜ ਲਿਆ। ਉਹ ਗੁਰੂ ਕਿਓ ਸਿੱਖੋ, ਇਹ ਪੰਜਾਬ ਦੀ ਧਰਤੀ ਦਾ ਇੱਕ ਚੱਪਾ ਮਿੱਟੀ ਦਾ ਕਿਤੇ ਵਿਖਾ ਦਿਓ ਜਿਹਦੇ ਤੇ ਸ਼ਹੀਦਾਂ ਦਾ ਲਹੂ ਨਹੀਂ ਡੁੱਲ੍ਹਿਆ।